ਹਸਪੀਟਲ ਵਿੱਚ ਇੱਕ ਪ੍ਰੋਗਰਾਮ।
ਹਾਂ, ਇਹ ਅ, ਜਿਹੜਾ ਸਾਡਾ ਨੈਸ਼ਨਲ ਟਿਊਬਰਕਲੋਸਿਸ ਕੰਟਰੋਲ ਪ੍ਰੋਗਰਾਮ ਹੈ, ਇਹਦੇ ਵਿੱਚ ਇੱਕ ਨਵਾਂ ਰੈਜੀਮਨ ਆਇਆ ਜਿਹਨੂੰ ਬੀਪਾਲ ਰੈਜੀਮਨ ਕਹਿੰਦੇ ਆ। ਸਾਡੇ ਇਹਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਸਟੇਟ ਦੇ, ਚਾਹੇ ਸਾਡੇ ਸਟੇਟ ਦੇ ਪ੍ਰੋਗਰਾਮ ਅਫਸਰ ਹੈ, Director Health Services, Civil Surgeon, Director Principal ਔਰ ਡਾਕਟਰ ਵਿਸ਼ਾਲ ਚੋਪੜਾ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਔਰ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ ਉਹ ਸਾਰੇ ਆਏ ਹੋਏ ਆ ਤੇ ਸਾਰੇ ਜਿੰਨਾ ਵੀ ਸਟੇਟ ਦਾ ਆਪਰੇਟਸ ਹੈ ਜਿਹੜੇ ਟਿਊਬਰਕਲੋਸਿਸ ਕੰਟਰੋਲ ਨਾਲ ਸੰਬੰਧਿਤ ਹੈ, ਉਹ ਸਾਰੇ ਇੱਥੇ ਆਏ ਹੋਏ ਆ। ਇਹ ਸਾਰੇ ਡਿਸਕਸ ਕਰਨਗੇ ਕਿ ਆਪਾਂ ਜਿਹੜਾ ਟਿਊਬਰਕਲੋਸਿਸ ਹੈ, ਇਹਦੇ ਜਿਹੜੇ ਕੇਸਸ ਹੈ ਉਹਨਾਂ ਨੂੰ ਜਿੰਨੇ ਸਾਡੇ ਪਿਛਲੇ ਸਾਲ ਆਏ ਸੀ ਉਸ ਤੋਂ ਪੰਜਾਹ ਪਰਸੈਂਟ ਕਿੱਦਾਂ ਘੱਟ ਕਰਨਾ। ਖਾਸ ਕਰਕੇ ਜਿਹੜਾ ਇਹ ਬੀਪਾਲ ਰੈਜੀਮਨ ਹੈ, ਇਹ ਹੈਗਾ ਜਿਹੜੇ ਡਰੱਗ ਰੈਜ਼ਿਸਟੈਂਟ, ਜਿਹਨੂੰ ਮਲਟੀ ਡਰੱਗ ਜਾਂ ਐਮਡੀਆਰ ਕੇਸਸ ਕਹਿੰਦੇ ਆ ਅਸੀਂ, ਮਲਟੀ ਡਰੱਗ ਰੈਜ਼ਿਸਟੈਂਟ ਕੇਸਸ, ਉਹ ਸਾਡੇ ਇੱਕ ਹਜ਼ਾਰ ਦੇ ਕਰੀਬ ਹੁੰਦੇ ਆ ਤੇ ਅ, ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਾਸਤੇ ਨਵਾਂ ਰੈਜੀਮਨ ਹੈ ਤੇ ਉਹਨਾਂ ਦੀ ਉਹਨਾਂ ਦੇ ਵਿੱਚ ਕਿੱਦਾਂ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਟਰੀਟ ਕਰਕੇ, ਔਰ ਪਹਿਲਾਂ ਉਹਨੂੰ ਦੋ ਸਾਲ ਲੱਗਦੇ ਸੀ ਉਹਦੇ ਇਲਾਜ ਵਾਸਤੇ ਤੇ ਇਹਦੇ ਨਾਲ ਨਵੇਂ ਰੈਜੀਮਨ ਦੇ ਨਾਲ ਇਹ ਛੇ ਮਹੀਨੇ 'ਚ ਠੀਕ ਹੋ ਜਾਏਗਾ ਪੇਸ਼ੈਂਟ, ਕਿਉਂਕਿ ਬਹੁਤ ਲੰਬਾ ਸਮਾਂ ਪੇਸ਼ੈਂਟ ਕਈ ਵਾਰੀ ਅੱਕ ਕੇ ਦਵਾਈ ਛੱਡ ਦਿੰਦਾ, ਛੇ ਮਹੀਨੇ ਪੇਸ਼ੈਂਟ ਦਵਾਈ ਕਰ ਲੈਂਦਾ ਤੇ ਇਹਦੇ ਨਾਲ ਬਹੁਤ ਫਰਕ ਪਏਗਾ। ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਜਿੰਨੇ ਵੀ ਸਾਡੇ ਸਾਰੇ ਪ੍ਰੋਗਰਾਮ ਅਫਸਰ ਹੈ, ਸਾਰੇ ਇਕੱਠੇ ਕਰਕੇ, ਵਿਚਾਰ ਵਟਾਂਦਰਾ ਕਰਕੇ, ਜਿਹੜੀ ਅੱਜ ਦੀ ਪੂਰੀ ਇਹਨਾਂ ਦੀ ਵਰਕਸ਼ਾਪ ਕਰਕੇ ਤੇ ਇਹਦੇ 'ਚ ਸਾਰਾ ਡਿਸਕਸ ਕਰਕੇ ਤੇ ਅਸੀਂ ਜਿਹੜੇ ਟਿਊਬਰਕਲੋਸਿਸ ਜੋ ਸਾਡੇ ਅ, ਮਾਨਯੋਗ ਪ੍ਰਧਾਨ ਮੰਤਰੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਜੋ ਸਾਡੀ ਅ, ਸਰਕਾਰ, ਜੋ ਅਸੀਂ ਸਾਰੇ ਚਾਹੁੰਦੇ ਹਾਂ ਕਿ ਟਿ- ਜਿਹੜਾ ਜਿਹੜਾ ਟੀਬੀ ਹੈ ਉਹਨੂੰ ਟੀਬੀ ਮੁਕਤ ਭਾਰਤ ਜਾਂ ਟੀਬੀ ਮੁਕਤ ਪੰਜਾਬ ਜਾਂ ਟੀਬੀ ਮੁਕਤ ਪਟਿਆਲਾ ਕਰੀਏ, ਇਹ ਸਾਰਾ ਆਪਾਂ ਇਹ ਜਿਹੜਾ ਇਸ ਲਕਸ਼ ਦੇ ਵਿੱਚ ਜਿਹੜਾ ਅਸੀਂ ਕਾਮਯਾਬ ਹੋਵਾਂਗੇ।
ਸਰ, ਲੱਗਦਾ ਹੈ ਕਿ ਡਾਟਾ ਤੁਸੀਂ ਸ਼ੇਅਰ ਕਰ ਰਹੇ ਸੀ ਕਿ ਪਿਛਲੇ ਨਾਲੋਂ ਉਹ ਹਾਲੇ ਵੀ ਵੱਧ ਹੈਗਾ ਸਰ, ਉਸ ਚੀਜ਼ ਨੂੰ ਕਿਵੇਂ ਰੋਕਿਆ ਜਾ ਸਕਦਾ?
ਹਾਂ, ਉਹ ਥੋੜ੍ਹੇ ਜਿਹੇ ਤੁਹਾਨੂੰ ਪਤਾ ਹੀ ਹੈ, ਮੈਂ ਹੁਣ ਡਾਕਟਰ ਹਾਂ ਤੇ ਮੈਂ ਡਾਟਾ ਤਾਂ ਦੇਖੂੰਗਾ ਜੀ। ਉਹ ਡਾਟਾ ਘੱਟ ਨਹੀਂ ਰਿਹਾ ਸੀਗਾ ਜੀ, ਜਾਂ ਤਾਂ ਉਨੇ ਹੀ ਰਹਿੰਦਾ ਜਾਂ ਥੋੜ੍ਹਾ ਜਿਹਾ ਵੱਧ ਜਾਂਦਾ, ਜਾਂ ਉਨੇ ਰਹਿੰਦਾ ਥੋੜ੍ਹਾ ਜਿਹਾ ਵੱਧ ਰਹਿੰਦਾ। ਤਾਂ ਮੈਂ ਇਸ ਕਰਕੇ ਮੇਰਾ ਜਿਹੜਾ ਕਹਿਣ ਦਾ ਮੈਂ ਮੈਂ ਸਿਰਫ ਇਹੀ ਇਹਨਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਤੁਸੀਂ ਦੇਖੋ ਜਿਹੜਾ ਆਪਣਾ ਪਿਛਲੇ ਸਾਲ ਜਿੰਨੇ ਕੇਸਸ ਆਏ ਸੀ, ਜਿਵੇਂ ਅਸੀਂ ਡੈਂਗੂ ਦੇ ਵਿੱਚ ਕੀਤਾ ਕਿ ਅਸੀਂ ਕਿਹਾ ਡੈਂਗੂ ਦੇ ਕੇਸਸ ਪੰਜਾਹ ਪਰਸੈਂਟ ਘੱਟ ਹੋਇਆ ਸਾਡੇ ਪਿਛਲੀ ਵਾਰੀ, ਕਿਉਂਕਿ ਅਸੀਂ ਇੱਕ ਨਵੀਂ ਸਟ੍ਰੈਟਜੀ ਨਵੀਂ ਬਣਾਈ ਆ। ਅਸੀਂ ਰੈਜੀਮਨ ਵੀ ਨਵਾਂ ਕਰੋ, ਸਟ੍ਰੈਟਜੀ ਨਵੀਂ ਬਣਾਓ ਔਰ ਉਹਦੇ ਵਿੱਚ ਨਵੀਂ ਅਪਰੋਚ ਬਣਾਓ ਤੇ ਆਪਣੀ ਇਨੋਵੇਸ਼ਨ ਜਿਹੜਾ ਲੋਕਲ ਲੈਵਲ ਤੇ ਆ। ਜਿਵੇਂ ਸਾਡੇ ਅਸੀਂ ਅ, ਜੇ ਮੈਂ ਡਰੱਗ ਐਡਿਕਸ਼ਨ ਦੀ ਗੱਲ ਕਰਾਂ, ਸਾਡੇ ਤਿੰਨ ਚਾਰ ਡਿਸਟ੍ਰਿਕਟ ਜਿਹੜੇ ਹੈਗੇ ਆ ਬਹੁਤ ਅੱਛਾ ਕਰ ਰਹੇ ਆ। ਇਸੇ ਤਰ੍ਹਾਂ ਡੈਂਗੀ ਦੇ ਵਿੱਚ ਕਈ ਡਿਸਟ੍ਰਿਕਟ ਸਾਡੇ ਹੈਗੇ, ਮੈਜੋਰਟੀ ਡਿਸਟ੍ਰਿਕਟ ਦੇ ਵਿੱਚ ਘੱਟ ਹੋਇਆ, ਕਿਤੇ ਸੱਤਰ ਪਰਸੈਂਟ ਰਿਡਕਸ਼ਨ ਹੈ। ਇੱਕ ਜ਼ਿਲ੍ਹਾ ਸਾਡਾ ਇਹੋ ਜਿਹਾ ਵੀ ਜਿੱਥੇ ਵਧੇ ਆ ਕੇਸਸ, ਬਾਈ ਦੇ ਵਿੱਚ ਘਟੇ ਆ। ਤੇ ਉਹਦੇ ਵਿੱਚ ਅਸੀਂ ਕਹਿੰਦੇ ਵੀ ਜਿਹੜਾ ਬੈਸਟ ਪੋਸੀਬਲ ਹੈ ਉਹਨੂੰ ਅਸੀਂ ਅ, ਉਹ ਮੈਂ ਜਿਹੜਾ ਟਿਊਬਰਕਲੋਸਿਸ ਦੇ ਵਿੱਚ ਜਿਹੜਾ ਸਭ ਤੋਂ ਵਧੀਆ ਕੰਮ ਕਰਕੇ ਆਏਗਾ, ਉਹਨੂੰ ਪੋਪੂਲੇਸ਼ਨ ਨਾਲ ਕੰਪੇਅਰ ਕਰਕੇ ਉਹਨਾਂ ਨੂੰ ਇਨਾਮ ਦੇਵਾਂਗੇ ਅਸੀਂ। ਤੇ ਉਹਦਾ ਉਹ ਅੱਗੇ ਅੱਗੇ ਵਾਸਤੇ ਉਹਨਾਂ ਦਾ ਵੀ ਇੱਕ ਲੈਕਚਰ ਹੋਇਆ ਕਰੇਗਾ ਕਿ ਮੈਂ ਕਿੱਦਾਂ ਕੇਸਸ ਘੱਟ ਕੀਤੇ, ਮੈਂ ਅਲੱਗ ਕੀ ਕੀਤਾ, ਜੋ ਜੋ ਸਰਕਾਰ ਦੇ ਪ੍ਰੋਗਰਾਮ ਦੇ ਵਿੱਚ ਮੈਂ ਨਵੀਂ ਮੇਰੀ ਇਨੋਵੇਸ਼ਨ ਕੀ ਆ, ਮੇਰੀ ਕੰਟਰੀਬਿਊਸ਼ਨ ਕੀ ਆ। ਸੋ ਇਹ ਵੀ ਇੱਕ ਨਵਾਂ ਜਿਹੜਾ ਕੰਪੋਨੈਂਟ ਆ, ਮੈਂ ਸਾਰੇ ਜਿੰਨੇ ਵੀ ਸਾਡੀਆਂ ਸੀਐਮਈ ਹੋਇਆ ਕਰਨਗੇ ਉਹਦੇ ਚ ਇੰਟਰੋਡਿਊਸ ਕਰ ਰਿਹਾ।
ਸਰ, ਇੱਕ ਕਰੋਨਾ ਦਾ ਵੀ
ਦੇਖੋ, ਜਿਹੜਾ ਮੋਹਾਲੀ ਦੇ ਵਿੱਚ ਕੇਸ ਆ, ਉਹ ਜਮਨਾ ਨਗਰ ਤੋਂ ਹੈ, ਫੋਰਟਿਸ ਹਸਪਤਾਲ ਦੇ ਵਿੱਚ ਆ। ਉਹ ਕੇਸ ਤਾਂ ਹਰਿਆਣੇ ਦਾ ਹੀ ਆ ਉਹ, ਬਟ ਜਿਹੜਾ ਹਸਪਤਾਲ ਹੈ ਪੰਜਾਬ ਦੇ ਵਿੱਚ ਹੈ। ਬਟ ਐਡੀ ਵੱਡੀ ਕੋਈ ਗੱਲ ਨਹੀਂ ਹੈ। ਜਿਵੇਂ ਜਿਵੇਂ ਕਰੋਨਾ ਸੀ ਪਹਿਲਾਂ ਪੂਰੀ ਦੁਨੀਆ 'ਚ ਫੈਲਿਆ ਸੀ, ਉਹਨੂੰ ਪੈਂਡੈਮਿਕ ਕਹਿੰਦੇ ਆ। ਫਿਰ ਜੇ ਕਿਸੇ ਇੱਕ ਦੇਸ਼ ਦੇ ਵਿੱਚ ਹੋਵੇ, ਉਹਨੂੰ ਅਸੀਂ ਐਪੀਡੈਮਿਕ ਕਹਿੰਦੇ ਆ। ਜਦੋਂ ਕਿਸੇ ਡਿਜ਼ੀਜ਼ ਦਾ ਐਪੀਡੈਮਿਕ ਹੁੰਦਾ ਕਿ ਬਹੁਤ ਸਾਰੇ ਲੋਕਾਂ ਨੂੰ ਹੋਇਆ ਵੀ ਉਹ ਸਾਰੀ ਪੋਪੂਲੇਸ਼ਨ ਦੇ ਵਿੱਚੋਂ ਲੰਘ ਗਿਆ, ਵੀ ਅੱਸੀ ਨੱਬੇ ਪਰਸੈਂਟ ਜਾਂ ਸੌ ਪਰਸੈਂਟ ਪੋਪੂਲੇਸ਼ਨ ਹੋ ਗਿਆ, ਤੇ ਫਿਰ ਕਦੇ ਕਦੇ ਉਹਦੇ ਨਵੇਂ ਨਵੇਂ ਵਾਇਰਸ ਜਿਹੜੇ ਹੁੰਦੇ ਆ, ਮਿਊਟੇਟ ਕਰਕੇ ਉਹਦੇ ਨਵੇਂ ਆਉਂਦੇ ਰਹਿੰਦੇ ਆ, ਨਵੇਂ ਵੇਰੀਐਂਟਸ ਆਉਂਦੇ ਰਹਿੰਦੇ ਆ, ਤੇ ਉਹ ਵੇਰੀਐਂਟਸ ਦੇ ਨਾਲ ਕਦੇ ਕਦੇ ਜਿਹੜਾ ਹੁੰਦਾ ਉਹ ਐਂਡੈਮਿਕ ਰਹਿੰਦਾ ਵੀ ਕਿਤੇ ਵੀਹ ਕੇਸਸ ਹੋ ਗਏ, ਪੰਜਾਹ ਕੇਸਸ ਹੋ ਗਏ। ਅਜੇ ਤੱਕ ਅਸੀਂ ਇਹਦੀ ਮੋਨੀਟਰਿੰਗ ਕਰ ਰਹੇ ਹਾਂ, ਤਿਆਰੀ ਅਸੀਂ ਪੂਰੀ ਕਰ ਲਈ ਹੈ, ਟੈਸਟਿੰਗ ਅਸੀਂ ਵਧਾ ਦਿੱਤੀ ਹੋਈ ਹੈ। ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਹੈ, ਬਟ ਫਿਰ ਵੀ ਜਿਹੜਾ ਜੋ ਸਾਡਾ ਹੁਣ ਤੱਕ ਦਾ ਐਕਸਪੀਰੀਅੰਸ ਹੈ, ਉਹਦੇ ਵਿੱਚ ਜਿਹੜੀਆਂ ਜਿਸ ਤਰ੍ਹਾਂ ਜਿਹੜੇ ਜਿਹਨੂੰ ਅਸੀਂ ਵਲਨਰੇਬਲ ਕਹਿੰਦੇ ਆ, ਜਿਨ੍ਹਾਂ ਦੇ ਵਿੱਚ ਜ਼ਿਆਦਾ ਰਿਸਕ ਹੈ, ਚਾਹੇ ਉਹ ਬਜ਼ੁਰਗ ਹੈਗੇ ਆ, ਪ੍ਰੈਗਨੈਂਟ ਲੇਡੀਜ਼ ਹੈਗੀਆਂ, ਜਾਂ ਕੋਈ ਸ਼ੂਗਰ ਦੇ ਜਿਹੜੇ ਇਮਿਊਨ ਕੰਪਰੋਮਾਈਜ਼ ਕਹਿੰਦੇ ਆ ਅਸੀਂ, ਕੋਈ ਪੇਸ਼ੈਂਟ ਹੈ ਟੀਬੀ ਦੀ ਦਵਾਈ ਆਲਰੇਡੀ ਲੈ ਰਿਹਾ, ਉਹ ਕਿਸੇ ਐਸਥਮਾ ਦੀ ਦਵਾਈ ਲੈ ਰਿਹਾ, ਕੋਈ ਸਟੀਰੋਇਡ ਲੈ ਰਿਹਾ, ਕੋਈ ਬਲੱਡ ਪ੍ਰੈਸ਼ਰ ਸ਼ੂਗਰ ਹੈ ਉਹਨੂੰ, ਜਾਂ ਐਡਵਾਂਸ ਏਜ ਹੈ, ਜਿਹੜੇ ਜਿਹੜੇ ਇਹ ਵਾਲੇ ਪੇਸ਼ੈਂਟਸ ਆ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਭੀੜ ਭੜੱਕੇ ਵਾਲੀ ਜਗ੍ਹਾ 'ਤੇ ਨਾ ਜਾਓ, ਜੇ ਜਾਣਾ ਹੀ ਹੈ ਤਾਂ ਮਾਸਕ ਪਾ ਲਓ। ਅਤੇ ਜਿਹੜੇ ਸਾਡੇ ਡਾਕਟਰਸ ਹੈਗੇ ਆ, ਮੈਡੀਕਲ ਪਰਸਨਲ ਹੈਗੇ ਆ, ਉਹਨਾਂ ਨੂੰ ਅਸੀਂ ਕਿਹਾ ਵੀ ਜਿਹੜਾ ਕੋਵਿਡ ਐਪਰੋਪਰੀਏਟ ਬਿਹੇਵੀਅਰ ਉਹ ਇਹਨਾਂ ਨੇ ਸਾਰਾ ਅਬਜ਼ਰਵ ਕਰਨਾ, ਜਿਹੜਾ ਐਟੀਕਿਊਟ ਅਬਜ਼ਰਵ ਕਰਨਾ। ਤੁਸੀਂ ਬਾਹਰ ਜਾਂਦੇ ਹੋ, ਭੀੜ ਭੜੱਕੇ ਤੋਂ ਬਚੋ, ਘਰ ਆ ਕੇ ਆਪਣੇ ਹੈਂਡ ਵਾਸ਼ ਕਰਕੇ ਫਰੀਕੁਐਂਟਲੀ ਜਿਹੜਾ ਤੁਸੀਂ ਮੂੰਹ ਨੂੰ, ਅੱਖਾਂ ਨੂੰ ਹੱਥ ਨਹੀਂ ਲਾਉਣਾ, ਜਿਹੜੀਆਂ ਯੂਜ਼ੁਅਲ ਪ੍ਰੀਕਾਸ਼ਨ ਹੈਗੀਆਂ ਉਹ ਤੁਸੀਂ ਸਾਰੀਆਂ ਲੈਣੀਆਂ ਹੈਗੀਆਂ। ਕੋਈ ਇਹਦੇ 'ਚ ਬਿਲਕੁਲ ਵੀ ਕੋਈ ਪੈਨਿਕ ਕਰਨ ਵਾਲੀ, ਘਬਰਾਉਣ ਵਾਲੀ ਗੱਲ ਨਹੀਂ ਹੈ। ਸਿਚੁਏਸ਼ਨ ਤੇ ਅਸੀਂ ਮੋਨੀਟਰ ਵੀ ਕਰ ਰਹੇ ਹਾਂ, ਸਾਡਾ ਕੰਟਰੋਲ ਵੀ ਆ, ਤਿਆਰੀ ਵੀ ਆ, ਸਾਰਾ ਕੁਝ ਠੀਕ ਹੈ।
ਸਰ, ਐਡਵਾਈਜ਼ਰੀ ਜਾਰੀ ਕਰ ਦਿੰਦੇ?
ਐਡਵਾਈਜ਼ਰੀ ਆ ਜੀ, ਜੋ ਮੈਂ ਤੁਹਾਨੂੰ ਦੱਸਤਾ ਵੀ ਜਿਹੜੇ ਵਲਨਰੇਬਲ ਪੇਸ਼ੈਂਟਸ ਆ ਉਹਨਾਂ ਨੇ ਧਿਆਨ ਰੱਖਣਾ। ਜਿਹੜੇ ਦੂਜੇ ਬੰਦੇ ਆ, ਜੇ ਤੁਸੀਂ ਕਿਤੇ ਮਤਲਬ ਬੱਸ ਚੜ੍ਹਦੇ ਹੋ, ਦੂਜੇ ਚੜ੍ਹਦੇ ਹੋ, ਮੂੰਹ ਦੇ ਉੱਪਰ ਕੱਪੜੇ ਰੱਖ ਲਓ ਕੋਈ। ਜੇ ਤੁਹਾਨੂੰ ਖੁਦ ਨੂੰ ਖਾਂਸੀ ਹੈਗੀ ਆ ਤਾਂ ਮਾਸਕ ਪਹਿਨੋ ਕਿਰਪਾ ਕਰਕੇ, ਅਤੇ ਕੋਈ ਆਪਣੇ ਕੋਲੇ ਰੁਮਾਲ ਰੱਖੋ ਵੀ ਜੇ ਤੁਸੀਂ ਛਿੱਕ ਮਾਰਨੀ ਆ ਜਾਂ ਜੋ ਜਿਹੜੇ ਜੋ ਅਸੀਂ ਪਹਿਲਾਂ ਸਾਰਾ ਕੁਛ ਕਰੋਨਾ ਵੇਲੇ ਓਬਜ਼ਰਵ ਕਰਦੇ ਸੀਗੇ, ਉਹ ਵਾਲੀਆਂ ਪ੍ਰੀਕੌਸ਼ਨ ਲੈ ਲਓ। ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਅਜੇ ਕੇਸ ਨਹੀਂ ਹੈ, ਬਟ ਕੇਸ ਤਾਂ ਜੇ ਮਤਲਬ ਆਪਣਾ ਦਿੱਲੀ, ਜੇ ਦਿੱਲੀ ਦੇ ਵਿੱਚ ਹੈ, ਹਰਿਆਣੇ ਦੇ ਵਿੱਚ ਹੈ, ਆਉਣੇ ਸ਼ੁਰੂ ਹੋ ਜਾਣਗੇ। ਬਟ ਜਨਰਲੀ ਜਿਹੜਾ ਹੈਗਾ ਇਹਦਾ ਪੁਰਾਣੇ ਵਾਲਾ ਜਿਹੜਾ ਹੈਗਾ ਨਾ ਜੀ, ਓਮੀਕਰੋਨ ਦਾ ਵੇਰੀਐਂਟ ਹੈ ਜੇ ਐਨ ਵਨ, ਅਤੇ ਮਾਈਲਡ ਵੇਰੀਐਂਟ ਹੈ। ਕੋਈ ਨਾਰਮਲ ਬੰਦਿਆਂ ਨੂੰ, ਜਿਹੜੇ ਜਿਹੜੇ ਨਾਰਮਲ ਪਰਸਨ ਉਹਨਾਂ ਦੇ ਵਿੱਚ ਕੋਈ ਰਿਸਕ ਨਹੀਂ ਹੈ ਜੀ।